ਉਹ ਇਸ ਤਰ੍ਹਾਂ ਗੱਲ ਹੈ ਜੀ, ਸਾਡਾ ਹਾਰਡਵੇਅਰ ਦਾ ਕੰਮ ਹੈ ਗਾਮੜੀ ਰੋਡ 'ਤੇ Dirba 'ਚ, ਅਤੇ ਕੁਛ ਦਿਨ ਪਹਿਲਾਂ ਇੱਕ ਪੇਮੈਂਟ ਜਮ੍ਹਾਂ ਕਰਵਾਈ ਸੀ 50,000 ਰੁਪਏ ਦੀ, ਸੋਰੀ 25,000 ਰੁਪਏ ਦੀ। 25,000 ਰੁਪਏ ਦੀ ਪੇਮੈਂਟ ਮੈਂ ਬੱਚਿਆਂ ਨੂੰ ਕਿਹਾ ਵੀ ਤੁਸੀਂ ਗਿਣ ਕੇ ਜਮ੍ਹਾਂ ਕਰਵਾਇਓ, ਅਤੇ ਉਹ ਇੱਥੇ ਆ ਕੇ ਜਮ੍ਹਾਂ ਕਰਵਾ ਕੇ ਬੇਟਾ ਚਲਾ ਗਿਆ। ਘਰਦਿਆਂ ਨੇ ਉਹ ਪੇਮੈਂਟ ਗਿਣ ਕੇ ਦਿੱਤੀ ਸੀ।
ਕਿਹੜੀ ਬ੍ਰਾਂਚ ਜਮ੍ਹਾਂ ਕਰਾਈ?
ਇਹ PNB branch ਦੇ ਵਿੱਚ ਸਾਡਾ ਖਾਤਾ ਹੈ ਜੀ, Dirba ਦੇ ਵਿੱਚ, ਸ਼ੇਰੇ Punjab ਮਾਰਕੀਟ ਦੇ ਵਿੱਚ। ਉਹ ਆ ਕੇ ਕਰਾ ਕੇ ਜਮ੍ਹਾਂ ਚਲਾ ਗਿਆ। ਉਸ ਤੋਂ ਬਾਅਦ ਅਗਲੇ ਦਿਨ ਸਾਡੇ ਕੋਲੇ ਫੋਨ ਆਉਂਦਾ ਮਨਪ੍ਰੀਤ ਜੀ ਦਾ ਵੀ ਇੱਦਾਂ ਕਰਕੇ ਵੀ ਤੁਸੀਂ ਇੱਕ ਵਾਰੀ ਚੈੱਕ ਕਰੋ ਵੀ ਸ਼ਾਇਦ ਤੁਹਾਡੀ ਪੇਮੈਂਟ 'ਚ ਕੋਈ ਘੱਟ ਵੱਧ ਹੈ। ਅਸੀਂ ਕਿਹਾ ਵੀ ਅਸੀਂ ਤਾਂ ਇੱਕ ਵਾਰੀ ਗਿਣ ਕੇ ਦਿੱਤੀ ਹੈ, ਬਾਕੀ ਤੁਸੀਂ ਦੇਖ ਲਓ। ਚਲੋ ਨਹੀਂ ਸਮਝ ਆਇਆ। ਫਿਰ ਦੁਬਾਰਾ ਉਹਨਾਂ ਦਾ ਫੋਨ ਆਇਆ ਜੀ, ਕਹਿੰਦੇ ਤੁਸੀਂ ਦੁਬਾਰਾ ਦੇਖੋ ਵੀ ਕੁਛ ਨਾ ਕੁਛ ਦਿੱਕਤ ਹੈਗੀ ਹੈ। ਅਸੀਂ ਕਿਹਾ ਵੀ ਸਾਡੀ ਪੇਮੈਂਟ, ਸਾਨੂੰ ਐਂ ਲੱਗਿਆ ਵੀ ਕਿਤੇ ਕਹਿੰਦੇ ਨੇ ਵੀ ਪੇਮੈਂਟ ਘੱਟ ਹੈ। ਅਸੀਂ ਕਿਹਾ ਵੀ ਸਾਡੀ ਪੇਮੈਂਟ ਘੱਟ ਤਾਂ ਹੈ ਨਹੀਂ, ਵੀ ਤੁਸੀਂ ਇੱਕ ਵਾਰੀ ਦੇਖ ਲਓ, ਕੋਈ ਗੱਲ ਨਹੀਂ, ਸਾਨੂੰ ਨਹੀਂ ਜਾਣਕਾਰੀ। ਫਿਰ ਇਹਨਾਂ ਨੇ ਸਾਨੂੰ ਬ੍ਰਾਂਚ ਦੇ ਵਿੱਚ ਬੁਲਾਇਆ, ਕਹਿੰਦੇ ਤੁਸੀਂ ਇੱਕ ਵਾਰੀ ਆ ਕੇ ਜਾਓ, ਆਪਾਂ ਇੱਥੇ ਹੀ ਬੈਠ ਕੇ ਗੱਲ ਕਰਦੇ ਹਾਂ। ਫਿਰ ਇਹਨਾਂ ਨੇ ਸਾਨੂੰ, ਜਦੋਂ ਅਸੀਂ ਆਏ, ਸਾਨੂੰ ਦੱਸਿਆ ਵੀ ਇਸ ਤਰ੍ਹਾਂ ਕਰਕੇ ਤੁਹਾਡੀ ਉਹ ਪੇਮੈਂਟ 25,000 ਨਹੀਂ ਸੀ, 50,000 ਰੁਪਈਆ ਸੀਗਾ। ਬੱਚੇ ਸੀਗੇ, ਬੱਚਿਆਂ ਕਰਕੇ ਸਾਨੂੰ ਸਮਝ ਨਹੀਂ ਆਇਆ ਕੁਛ। ਸਾਨੂੰ ਪਿੱਛੇ ਮੈਂ 2-3 ਦਿਨ ਬਾਹਰ ਹੋਣ ਕਰਕੇ ਸਾਨੂੰ ਨਹੀਂ ਵੀ ਉਹਦਾ ਕੋਈ ਹਿਸਾਬ ਲੱਗਿਆ ਵੀ ਪੇਮੈਂਟ ਵੱਧ ਹੈ ਜਾਂ ਘੱਟ ਹੈ। ਫਿਰ ਸਾਨੂੰ ਬ੍ਰਾਂਚ ਦੇ ਵਿੱਚ ਕੈਸ਼ੀਅਰ ਆਪਣੇ ਨਿਰਮਲ ਜੀ, ਮਨਪ੍ਰੀਤ ਜੀ ਔਰ ਮੈਨੇਜਰ ਸਾਹਿਬ ਕੈਲਾਸ਼ ਜੀ, ਇਹਨਾਂ ਨੇ ਸਾਨੂੰ ਉਹ ਪੇਮੈਂਟ 25,000 ਰੁਪਏ ਵਾਪਸ ਕੀਤੀ।
ਕਿਸ ਤਰ੍ਹਾਂ ਦਾ ਅੱਜ ਤੁਸੀਂ ਫਿਰ ਇਹਨਾਂ ਦਾ ਧੰਨਵਾਦ ਤੇ ਉਹਨਾਂ ਦਾ ਮਾਣ ਸਨਮਾਨ ਕੀਤਾ?
ਮਾਨ ਸਨਮਾਨ ਤਾਂ ਜੀ ਦੇਖੋ ਇਹਨਾਂ ਚੀਜ਼ਾਂ ਦਾ ਕੋਈ ਕਰ ਹੀ ਨਹੀਂ ਸਕਦਾ, ਸਿਰਫ ਇੱਕ ਆਪਾਂ ਧੰਨਵਾਦ ਕਰ ਸਕਦੇ ਹਾਂ ਮੂੰਹੋਂ ਬੋਲ ਕੇ। ਉਹ ਇੱਕ ਸ਼ਬਦ ਹੀ ਕੀਤਾ ਵੀ ਇਸ ਤਰ੍ਹਾਂ ਦੇ ਬੰਦੇ ਮਿਲਣੇ ਬਹੁਤ ਘੱਟ ਹੈ, ਪਰ ਇਹ ਦੇਖਦੇ ਹੋਏ ਵੀ ਇਹਨਾਂ ਦਾ ਸਨਮਾਨ ਬਣਦਾ ਹੈ, ਇਹਨਾਂ ਨੂੰ ਦੇਖ ਕੇ ਹੋਰ ਵੀ ਕਿਸੇ ਨੂੰ ਜਾਗਰਤੀ ਹੁੰਦੀ ਹੈ।
ਕੀ ਲੱਗਦਾ ਕਿ ਇਮਾਨਦਾਰੀ ਦੀ ਬਹੁਤ ਵੱਡੀ ਮਿਸਾਲ ਕਾਇਮ?
ਲੱਗਦਾ ਤਾਂ ਇਹ ਹੈ ਵੀ ਅੱਜ ਦੇ ਟਾਈਮ ਦੇ ਵਿੱਚ ਕੋਈ 10 ਰੁਪਏ ਨੂੰ ਦੇਖ ਕੇ ਡੁੱਲ ਜਾਂਦਾ, ਪਰ ਸਾਨੂੰ ਨਾ ਪਤਾ ਹੁੰਦੇ ਹੋਏ ਵੀ ਇਹਨਾਂ ਨੇ ਬੁਲਾ ਕੇ 3 ਵਾਰੀ ਖੁਦ ਚੈੱਕ ਕਰਨ ਤੋਂ ਬਾਅਦ ਸਾਨੂੰ ਬੁਲਾ ਕੇ ਇਹਨਾਂ ਨੇ 25,000 ਰੁਪਇਆ ਵਾਪਸ ਕੀਤਾ। ਇਸ ਤੋਂ ਵੱਧ ਤਾਂ ਇਮਾਨਦਾਰੀ ਦੀ ਹੋਰ ਮਿਸਾਲ ਨਹੀਂ ਹੋ ਸਕਦੀ।
ਕੀ ਲੱਗਦਾ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਪੈਸਾ ਜਿਹੜਾ ਹੈਗਾ ਰਿਸ਼ਤੇਦਾਰੀਆਂ ਖਤਮ ਕਰ ਰਿਹਾ, ਭਾਈਚਾਰਕ ਸਾਂਝ ਖਤਮ ਕਰ ਰਿਹਾ, ਇਸ ਤਰ੍ਹਾਂ ਦੇ ਅਫਸਰਾਂ ਦੀ ਜ਼ਰੂਰਤ ਹੈਗੀ ਹੈ?
ਇਸ ਤਰ੍ਹਾਂ ਦੇ ਅਫਸਰਾਂ ਦੀ ਤਾਂ ਐਂ ਸਮਝ ਲਓ ਜੀ, Punjab ਦੇ ਵਿੱਚ ਕੀ ਪੂਰੇ ਦੇਸ਼ ਦੇ ਵਿੱਚ ਹਰੇਕ ਅਦਾਰੇ ਦੇ ਵਿੱਚ ਜ਼ਰੂਰਤ ਹੈ, ਪਰ ਬਹੁਤ ਘੱਟ ਦੇਖਣ ਨੂੰ ਮਿਲਦੇ ਨੇ। ਪਹਿਲਾਂ ਵੀ ਇਸ ਬ੍ਰਾਂਚ ਦੇ ਵਿੱਚ ਬਹੁਤ ਮੁਲਾਜ਼ਮ ਆ ਕੇ ਗਏ, ਬਹੁਤ ਮੈਨੇਜਰ ਆ ਕੇ ਗਏ, ਪਰ ਇੱਦਾਂ ਦਾ ਸਟਾਫ ਅਸੀਂ ਨਹੀਂ ਕਦੇ ਦੇਖਿਆ ਜੀ।
ਜੀ, ਹਰ ਆਏ ਦਿਨ ਦੇਖਦੇ ਹਾਂ ਕਿ ਚੋਰੀ, ਲੁੱਟਾਂ ਖੋਹਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਨੇ, ਪਰ ਇਸ ਤਰ੍ਹਾਂ ਦੀ ਵੀਡੀਓ ਜਦੋਂ ਸਾਹਮਣੇ ਆਉਂਦੀ ਕਿ ਲੱਗਦਾ ਕਿ ਲੋਕਾਂ ਨੂੰ ਵਿਚਾਰ ਆਪਣੇ ਬਦਲ ਲੈਣੇ ਚਾਹੀਦੇ?
ਵਿਚਾਰ ਤਾਂ ਇੱਦਾਂ ਜੀ, ਸਿਰ ਫਖਰ ਨਾਲ ਉੱਚਾ ਹੋ ਜਾਂਦਾ ਵੀ ਸਾਡੇ Punjab ਦੇ ਵਿੱਚ ਵੀ ਐਸੇ ਇਮਾਨਦਾਰ ਲੋਕ ਅੱਜ ਵੀ ਜਿਉਂਦੇ ਨੇ, ਅੱਜ ਵੀ ਹੈਗੇ ਨੇ।
ਜਿਹੜੇ ਕਿ ਦੂਜਿਆਂ ਨੂੰ ਵੀ ਮੋਟਿਵ ਕਰਦੇ ਨੇ ਵੀ ਹਾਂ, ਤੁਸੀਂ ਇਹ ਚੋਰੀਆਂ ਚਕਾਰੀਆਂ ਨੂੰ ਛੱਡ ਕੇ ਸਿਰਫ ਇਮਾਨਦਾਰੀ ਦੀ ਜ਼ਿੰਦਗੀ ਜੀ ਕੇ ਵੀ ਖੁਸ਼ ਰਹਿ ਸਕਦੇ ਹੋ।
ਇਹਨਾਂ ਨੇ ਕੈਸ਼ ਜਮ੍ਹਾਂ ਕਰਾਇਆ ਜੀ, ਉਹਦੇ ਵਿੱਚ 25,000 ਰੁਪਏ ਵੱਧ ਸੀਗਾ। ਇਹਨਾਂ ਨੂੰ ਕਹਿਣ 'ਤੇ ਮਤਲਬ ਇਹਨਾਂ ਨੂੰ ਦੱਸਿਆ ਵੀ ਕੈਸ਼ ਤੁਹਾਡਾ ਫਾਲਤੂ ਤਾਂ ਨਹੀਂ, ਇਹ ਕਹਿੰਦੇ ਨਹੀਂ, ਲੇਕਿਨ ਕੈਸ਼ ਇਹਨਾਂ ਦਾ ਫਾਲਤੂ ਸੀਗਾ।
ਕਿੰਨੀ ਅਮਾਉਂਟ ਜਮ੍ਹਾਂ ਕਰਾਈ ਸੀ, ਕਿੰਨੀ ਵਾਪਸ ਕੀਤੀ ਇਹਨਾਂ ਨੂੰ?
ਇਹਨਾਂ ਨੇ ਤਕਰੀਬਨ ਦੋ ਮਤਲਬ ਪਾਰਟਾਂ ਦੇ ਵਿੱਚ ਕਰਾਈ ਸੀ ਜੀ। ਇੱਕ ਪਾਰਟ ਦੇ ਵਿੱਚ ਯਾਨੀ 25,000 ਰੁਪਏ ਵੱਧ ਸੀਗੇ, ਉਹ 25,000 ਰੁਪਏ ਮੈਂ ਵਾਪਸ ਕੀਤਾ ਜੀ। ਮੈਂ ਤਕਰੀਬਨ ਡੇਲੀ ਹੀ 500 ਹਜ਼ਾਰ ਰੁਪਏ ਡੇਲੀ ਵਾਪਸ ਕਰਕੇ ਜਾਂਦਾ ਜੀ।
ਜਿਹੜਾ ਵਾਧਾ ਕੈਸ਼ ਸੀ।
ਹਾਂਜੀ ਹਾਂ, ਜਿਸ ਤਰ੍ਹਾਂ ਕਿ ਮਿਸਾਲ ਹੈ ਇੱਕ ਨਰੈਣ ਦਾਸ ਹਰੀ ਚੰਦ ਨੇ ਕੱਪੜੇ ਵਾਲੇ, ਤਕਰੀਬਨ ਇਹਨਾਂ ਦਾ ਮੈਂ ਡੇਲੀ ਤਕਰੀਬਨ 500 ਰੁਪਏ ਵਾਪਸ ਕਰਦਾ ਜੀ। ਹੋਰ ਵੀ ਆਪਣੇ ਬਹੁਤ ਜ਼ਿਆਦਾ ਨੇ ਜਿੰਨੇ ਮੈਂ ਜਾ ਕੇ ਮਤਲਬ ਜਾ ਕੇ ਸ਼ੋਪ ਦੇ ਵਿੱਚ ਕੈਸ਼ ਦੇ ਕੇ ਆਉਂਦਾ ਜੀ।
ਕਿੰਨੇ ਸਮੇਂ ਤੋਂ ਤੁਸੀਂ ਜੌਬ ਕਰ ਰਹੇ ਹੋ?
ਮੈਂ ਇੱਥੇ 4.5 ਸਾਲ ਹੋ ਗਏ ਜੀ ਮੈਨੂੰ।
ਪਹਿਲਾਂ ਕੀ ਜੌਬ ਕਰਦੇ ਸੀ?
ਪਹਿਲਾਂ ਹੀ ਮੈਂ ਹੈੱਡ ਕੈਸ਼ੀਅਰ ਸੀ ਐਜੇ ਬਰਨਾਲੇ ਕੋਲੇ ਸ਼ਹਿਣਾ ਪਿੰਡ ਹੈ।
ਉਸ ਤੋਂ ਪਹਿਲਾਂ ਤੁਸੀਂ ਕਿਸੇ ਹੋਰ ਵੀ ਅਦਾਰੇ ਦੇ ਵਿੱਚ ਰਹੇ ਹੈਗੇ?
ਮੈਂ ਆਰਮੀ ਦੇ ਵਿੱਚੋਂ ਰਿਟਾਇਰਮੈਂਟ ਹਾਂ ਜੀ।
ਆਰਮੀ ਚ ਰਿਟਾਇਰ।
ਹਾਂਜੀ।
ਕਿੱਥੇ ਦੇ ਰਹਿਣ ਵਾਲੇ ਤੁਸੀਂ?
ਮੇਰਾ ਪਿੰਡ ਤੂਰਵੰਜਰ ਹੈ ਜੀ।
ਹੁਣ ਅੱਜ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ, ਲੋਕ ਬੈਂਕ 'ਚ ਆ ਕੇ ਤੁਹਾਡਾ ਮਾਣ ਕਰਕੇ ਗਏ ਨੇ?
ਬੜਾ ਫਖਰ ਹੋ ਰਿਹਾ ਜੀ। ਬੜਾ ਬਹੁਤ ਵਧੀਆ ਫਖਰ ਹੋ ਰਿਹਾ ਜੀ।
ਹੋਰ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇਹੀ ਕਹਿਣਾ ਵੀ ਮਤਲਬ ਇਸੇ ਤਰ੍ਹਾਂ ਹੀ ਕਰਨਾ ਚਾਹੀਦਾ ਹੈ, ਕਿਸੇ ਦਾ ਪੈਸਾ ਨਹੀਂ ਰੱਖਣਾ ਚਾਹੀਦਾ, ਵਾਪਸ ਕਰੋ, ਪਰਮਾਤਮਾ ਜ਼ਿਆਦਾ ਤਰੱਕੀ ਦਿੰਦਾ।
ਸਰ, ਮੇਨ ਤਾਂ ਇਹ ਹੈ, ਜਿਸ ਤਰ੍ਹਾਂ ਦਾ ਆਪਣਾ ਫਾਈਨੈਂਸ਼ੀਅਲ ਸੈਕਟਰ ਹੈ ਬੈਂਕਿੰਗ, ਅਤੇ ਇਹਦੇ ਵਿੱਚ ਇੱਕ ਇਮਾਨਦਾਰੀ ਸਭ ਤੋਂ ਵੱਡੀ ਚੀਜ਼ ਹੈ, ਜਿਹਦਾ ਇੱਕ ਸਾਹਮਣੇ ਲਾਈਵ ਉਦਾਹਰਣ ਐਗਜ਼ਾਮਪਲ ਨਿਰਮਲ ਜੀ ਨੇ ਪੇਸ਼ ਕੀਤਾ। ਇਸ ਤੋਂ ਪਹਿਲਾਂ ਵੀ ਇਹ ਮਤਲਬ ਛੋਟੀ ਮੋਟੀ ਅਮਾਊਂਟ ਕਸਟਮਰ ਨੂੰ ਵਾਪਸ ਕਰਦੇ ਰਹੇ ਨੇ, ਮਗਰ ਇੱਕ ਜਿਹੜੀ ਆ 25,000 ਦੀ ਅਮਾਊਂਟ ਸੀ, ਕਸਟਮਰ ਨੂੰ ਖੁਦ ਨਾ ਪਤਾ ਹੁੰਦੇ ਵੀ ਇਹਨਾਂ ਨੇ ਤਿੰਨ ਵਾਰ ਕਾਲ ਕਰਕੇ ਕਨਫਰਮ ਕਰਕੇ ਕਸਟਮਰ ਨੂੰ ਆਪ ਫੜਾਈ। ਇਹਦੇ ਵਾਸਤੇ ਅਸੀਂ ਬਾਕੀ ਸਟਾਫ ਨੂੰ ਵੀ ਇਹੀ ਕਹਾਂਗੇ, ਹੋਰ ਬੈਂਕਿੰਗ EMPLOYEE ਹੋਰ ਸੈਕਟਰ ਦੇ ਵੀ, ਵੀ ਇਮਾਨਦਾਰੀ ਰੱਖੋ, ਭ੍ਰਿਸ਼ਟਾਚਾਰ ਨੂੰ ਫਰੀ ਕਰੋ।